ਕਲੀਅਰ ਕਰ ਦਈਏ ਕਿ ਪੱਕਾ ਹੱਲ ਕੀ ਆ ਜਿਹੜੇ ਡਰਾਈਵਰ ਵਿਚਾਰਿਆਂ ਦੇ ਲਾਇਸੈਂਸ ਦਾ।
You also do have to bring in talent. When a country co- no, no, you don't.
Well, we have plenty of talented people here.
No, you don't.
We don't have talented people here?
You're being No, you don't have. You don't have certain talents, and you have to. People have to learn. You can't take people off an unemployment, uh, like an unemployment line, and say, I'm
ਖੁਦ ਮੰਨਿਆ ਕਿ ਮੇਰੇ ਕੋਲ ਟੈਲੈਂਟ ਦੀ ਘਾਟ ਆ ਅਮਰੀਕਾ ਦੇ ਵਿੱਚ, ਮੈਂ ਚਾਹੂੰਗਾ ਕਿ ਬਾਹਰੋਂ ਮੇਰੇ ਕੋਲ ਆਵੇ। ਹੁਣ ਇੰਡੀਆ ਵਾਲਿਆਂ ਦੀ ਬੁੱਕਤ ਫਿਰ ਤੋਂ ਪੈਣੀ ਸਟਾਰਟ ਹੋ ਜਾਣੀ। ਅਮਰੀਕਾ ਦੀ ਗੱਲ ਕਰਨੀ ਆ, ਦੋ ਵੱਡੀਆਂ ਅਪਡੇਟਾਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਤਾਂ ਜਿਹੜੇ ਟਰੱਕ ਵਾਲੇ ਡਰਾਈਵਰ ਆ, ਉਹਨਾਂ ਲਈ ਕੁਝ ਟਾਈਮ ਤੋਂ ਰਾਹਤ ਦੀ ਖਬਰ ਆਈ ਆ। ਆਪਾਂ ਵੀ ਉਹ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਹੁਣ ਜਿਹੜੇ non domicile C D L license commercial, ਉਹਨਾਂ ਕੈਂਸਲ ਹੋਣ ਤੇ ਰੋਕ ਲੱਗ ਗਈ ਆ, ਕੋਰਟ ਦਾ ਸਟੇ ਆਰਡਰ ਆ ਗਿਆ, ਉਹ ਤੁਹਾਡੇ ਹੁਣ ਕੈਂਸਲ ਨਹੀਂ ਹੋਣਗੇ। ਸਭ ਨੇ ਕਿਹਾ ਜੀ ਰਾਹਤ ਭਰੀ ਖਬਰ ਆ, ਪਰ ਉਹ ਸਿਰਫ ਸਿਰਫ ਸਟੇ ਹੋਈ ਸੀ। ਕਿੰਨੇ ਟਾਈਮ ਦੇ ਲਈ ਆ, ਕਿਸੇ ਨੂੰ ਕੁਝ ਨਹੀਂ ਪਤਾ ਕਦੋਂ ਕ- ਲਾਗੂ ਹੋ ਜਾਵੇ, ਕਿਉਂਕਿ ਸਰਕਾਰ ਉੱਪਰਲੀ ਕੋਰਟ ਦੇ ਵਿੱਚ ਵੀ ਜਾ ਸਕਦੀ ਆ, ਅਪੀਲ ਵੀ ਕਰ ਸਕਦੀ ਆ। ਸੋ ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਉਹਦਾ ਪੱਕਾ ਹੱਲ ਕੀ ਆ, ਕਿਉਂਕਿ ਉਹ ਤੁਹਾਡੇ ਹੀ ਹੱਥ 'ਚ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਦੂਜੀ ਗੱਲ ਇਹ ਆ ਕਿ ਜਿਸ ਹਿਸਾਬ ਦੇ ਨਾਲ ਇਸ ਟਾਈਮ ਅਮਰੀਕਾ ਦੇ ਵਿੱਚ ਸਖਤਾਈ ਹੋ ਰਹੀ ਆ, ਇੰਨੀ ਕੁ ਜ਼ਿਆਦਾ ਫੜੋ ਫੜਾਈ ਚੱਲ ਰਹੀ ਆ, ਤੇ ਅਮਰੀਕਾ ਦੇ ਵਿੱਚ ਹੁਣ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ, ਲੋਕਾਂ ਨੂੰ ਲੇਬਰ ਨਹੀਂ ਮਿਲ ਰਹੀ, ਸਭ ਤੋਂ ਵੱਡੀ ਗੱਲ ਆ। ਤੇ ਇਹਦੇ ਵਿੱਚ ਹੁਣ ਟਰੰਪ ਨੇ ਇੱਕ ਮੈਸੇਜ ਦੇਤਾ, ਤੁਸੀਂ ਦੇਖ ਵੀ ਸਕਦੇ ਆ ਕਿ ਟਰੰਪ ਨੇ ਖੁਦ ਮੰਨ ਲਿਆ ਕਿ ਮੈਨੂੰ ਬੰਦਿਆਂ ਦੀ ਲੋੜ ਆ, ਮੈਂ ਵੀਜ਼ੇ ਕੱਢਣੇ ਆ ਤੇ ਸਟੂਡੈਂਟਾਂ ਲਈ ਵੀ ਰਸਤੇ ਖੁੱਲਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੁਸੀਂ ਆ ਇੰਟਰਵਿਊ ਵੀ ਮੈਂ ਚਲਾਉਂਗਾ ਕਿ ਟਰੰਪ ਖੁਦ ਮੰਨਿਆ ਕਿ ਮੇਰੇ ਕੋਲ ਟੈਲੈਂਟ ਦੀ ਘਾਟ ਆ ਅਮਰੀਕਾ ਦੇ ਵਿੱਚ, ਮੈਂ ਚਾਹੂੰਗਾ ਕਿ ਬਾਹਰੋਂ ਮੇਰੇ ਕੋਲ ਆਵੇ। ਹੁਣ ਇੰਡੀਆ ਵਾਲਿਆਂ ਦੀ ਬੁੱਕਤ ਫਿਰ ਤੋਂ ਪੈਣੀ ਸਟਾਰਟ ਹੋ ਜਾਣੀ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਕਿ ਐਚ ਵਨ ਵੀਜ਼ਾ ਵਾਲਿਆਂ ਦੇ ਉੱਪਰ ਬਿਲਕੁਲ ਕਾਟਾ ਹੀ ਮਾਰਤਾ ਸੀਗਾ, ਐਡੀ ਐਡੀਆਂ ਫੀਸਾਂ ਲਾ ਕੇ ਉਹਨਾਂ ਦੇ ਵਿੱਚ ਵੀ ਮੋੜਾ ਪਿਆ। ਤੇ ਹੁਣ ਟਰੰਪ ਨੇ ਇਹ ਖੁਦ ਮੰਨ ਲਿਆ ਕਿ ਮੈਨੂੰ ਲੋੜ ਆ। ਇਹਦਾ ਮਤਲਬ ਕੀ ਆ? ਜਿਨ੍ਹਾਂ ਦੇ ਕੋਲ ਵਾਕਈ ਸਟੱਡੀਆਂ ਹਾਈ ਲੈਵਲ ਦੀਆਂ, ਵਧੀਆ ਉਹਨਾਂ ਦਾ ਸਿਸਟਮ ਆ, ਉਹ ਆ ਸਕਦੇ ਆ ਅਮਰੀਕਾ ਦੇ ਵਿੱਚ। ਤੇ ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ, ਤੁਹਾਡੇ ਨਾਲ ਕਲੀਅਰ ਕਰ ਦਈਏ ਕਿ ਪੱਕਾ ਹੱਲ ਕੀ ਆ ਜਿਹੜੇ ਡਰਾਈਵਰ ਵਿਚਾਰਿਆਂ ਦੇ ਲਾਇਸੈਂਸ ਦਾ। ਤੇ ਆਹ ਇੱਕ ਵੀਰ ਨੇ ਮੈਨੂੰ ਵੀਡੀਓ ਸੈਂਡ ਕੀਤੀ ਸੀ, ਪਹਿਲਾਂ ਇਹ ਦੇਖ ਲਿਓ, ਇੱਥੇ ਤੁਹਾਡਾ ਪੱਕਾ ਹੱਲ ਆ। ਅਗਰ ਤੁਸੀਂ ਇੰਨੀ ਕੁ ਖੇਚਲ ਕਰ ਲਓਗੇ ਤਾਂ ਤੁਹਾਡਾ ਕੋਈ ਨਾ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਪੱਕਾ ਹੱਲ ਹੋ ਸਕਦਾ। ਪਹਿਲਾਂ ਆਹ ਵੀਡੀਓ ਦੇਖ ਲਓ, ਫਿਰ ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ।
ਰੈਗੂਲੇਸ਼ਨ ਡਾਟ ਜੀ ਓ ਵੀ ਤੇ ਜਾ ਕੇ ਤੁਸੀਂ ਕਲਿੱਕ ਕਰੋ, ਠੀਕ ਆ। ਹੁਣ ਧਿਆਨ ਦੇ ਨਾਲ ਦੇਖ ਲਿਓ, ਇਹਨੂੰ ਸਕਰੋਲ ਕਰ ਲਿਓ ਤੇ ਤੁਹਾਨੂੰ ਸਭ ਤੋਂ ਥੱਲੇ ਜਾ ਕੇ ਪੈਰਾਗ੍ਰਾਫ ਮਿਲ ਹੀ ਜਾਣਾ, ਜਿਹਦੇ ਵਿੱਚ ਕਮਰਸ਼ੀਅਲ ਡਰਾਈਵਰ ਲਾਇਸੈਂਸ ਸਟੈਂਡਰਡਸ ਲਿਖਿਆ ਹੋਇਆ, ਠੀਕ ਆ। ਹੁਣ ਇੱਥੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਣੀ ਹੈ ਕਿ ਇਹ ਕਦੋਂ ਤੋਂ ਸਟਾਰਟ ਕੀਤਾ ਗਿਆ ਵਾ, ਉਨੱਤੀ ਸਤੰਬਰ ਤੋਂ, ਕਿੰਨੇ ਦਿਨ ਰਹਿ ਗਏ ਨੇ, ਮਤਲਬ ਸਾਰਾ ਐਡਰੈਸ ਵਗੈਰਾ ਸਾਰਾ ਕੁਝ ਮੈਂਸ਼ਨ ਕੀਤਾ ਹੋਇਆ ਵਾ। ਤੁਸੀਂ ਇਹ ਪੜ੍ਹਨਾ ਹੋਇਆ ਪੜ੍ਹ ਲਿਓ, ਠੀਕ ਆ, ਮਾੜਾ ਜਿਹਾ ਸਕਰੋਲ ਕਰਕੇ, ਨਹੀਂ ਤਾਂ ਸਿੱਧਾ ਉੱਪਰ ਜਾਇਓ, ਕਮੈਂਟ ਤੇ ਕਲਿੱਕ ਕਰੋ। ਉਹ ਵੇਖੋ ਥੱਲੇ ਡੇਟ ਵੀ ਲਿਖੀ ਹੋਈ ਆ ਕਿ ਕਿੰਨੀ ਡੇਟ ਤੇ ਕਿੰਨੇ ਦਿਨ ਰਹਿ ਗਏ ਨੇ। ਹੁਣ ਮੈਂ ਕਮੈਂਟ ਪਹਿਲਾਂ ਹੀ ਲਿਖਿਆ ਹੋਇਆ ਵਾ, ਉਹ ਟਾਈਪ ਕਰ ਦੇਣਾ, ਠੀਕ ਆ। ਤੇ ਤੁਸੀਂ ਆਹ ਦੇਖੋ, ਮੈਂ ਉਹ ਪੇਸਟ ਕਰ ਦੇਣਾ, ਠੀਕ ਆ। ਤੁਸੀਂ ਆਹ ਦੇਖ ਲਓ ਕੀ ਕੀ, ਥੋੜਾ ਥੋੜਾ ਤੁਹਾਨੂੰ ਆਈਡੀਆ ਹੋ ਜਾਊਗਾ, ਪਰ ਸੇਮ ਇਹੀ ਕਾਪੀ ਨਾ ਪੇਸਟ ਕਰਿਓ, ਠੀਕ ਆ। ਉਹ ਸੇਮ ਥਿੰਗ ਨਾ ਕਰਿਓ, ਥੋੜਾ ਡਿਫਰੈਂਟ ਕਰ ਲਿਓ।
ਕਮੈਂਟ ਟਾਈਪ ਕਰਨ ਤੋਂ ਬਾਅਦ ਸੈਕੰਡ ਆਪਸ਼ਨ ਆ "What is your comment about?" ਉਹਦੀ ਤੁਹਾਨੂੰ ਕੋਈ ਉੱਥੇ ਟਾਈਪ ਕਰਨ ਦੀ ਲੋੜ ਨਹੀਂ। ਆਪਣਾ ਸਕਰੋਲ ਕਰੋ, ਇੰਡੀਵਿਜੂਅਲ ਆਪਣਾ ਕਰ ਦਿਓ। ਜੇ ਤੁਹਾਡੀ ਕੋਈ ਕੰਪਨੀ ਆ, ਕੋਈ ਸਟੋਰ ਤੇ ਆ, ਜਿਹੜਾ ਵੀ ਬੰਦਾ ਵਾ, ਤੁਸੀਂ ਜੇ ਤੁਹਾਨੂੰ ਨਹੀਂ ਸਹੀ ਲੱਗ ਰਿਹਾ ਤੇ ਤੁਸੀਂ ਕਮੈਂਟ ਕਰ ਸਕਦੇ ਹੋ। ਆਪਣਾ ਨਾਮ ਮੈਂਸ਼ਨ ਕਰ ਦਿਓ, ਐਡਰੈਸ ਵਗੈਰਾ ਮੈਂਸ਼ਨ ਕਰਨ ਦੀ ਲੋੜ ਨਹੀਂ, ਠੀਕ ਆ। ਇੱਥੇ ਕੈਪਚਾ ਤੇ ਜਾ ਕੇ "ਐਮ not robot" ਲਿਖ ਦਿਓ ਤੇ ਸਬਮਿਟ ਕਮੈਂਟ ਕਰ ਦਿਓ, ਸਿੰਪਲ।
ਸੋ ਤੁਸੀਂ ਵੀਡੀਓ ਦੇਖ ਵੀ ਲਈ ਹੋਊਗੀ, ਮੈਨੂੰ ਵੀਰ ਨੇ ਇੱਕ ਨੇ ਸੈਂਡ ਕੀਤੀ ਸੀ ਕਿ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਲੋਕ ਦੇਖਦੇ ਆ, ਅਗਰ ਕੋਈ ਵੀ ਦੇਖੇਗਾ, ਉਹ ਕਰ ਲੇਗਾ ਤਾਂ ਤੁਹਾਡਾ ਡਰਾਈਵਰਾਂ ਦਾ ਹੀ ਫਾਇਦਾ ਹੈ, ਕਿਉਂਕਿ ਇਹਦੇ ਉੱਪਰ ਘੱਟੋ ਘੱਟ ਅਠਵੰਜਾ ਹਜ਼ਾਰ ਦੇ, ਸੱਠ ਹਜ਼ਾਰ ਦੇ ਆਸ-ਪਾਸ ਤਾਂ ਇੰਡੀਅਨ ਹੀ ਦੱਸੇ ਜਾਂਦੇ ਆ ਜਿਹੜੇ ਆ ਟਰੱਕ ਡਰਾਈਵਰ ਦੇ ਲਾਇਸੈਂਸ ਬਣਵਾਏ ਆ ਜਿਨ੍ਹਾਂ ਨੇ, ਜਿਹਨਾਂ ਵਿੱਚੋਂ ਪੰਜਾਬੀ, ਹਰਿਆਣਵੀ ਤੇ ਨੌਨ ਹਰਿਆਣਵੀ ਪੰਜਾਬੀ ਉਹ ਲੋਕ ਆ, ਖਾਲੀ ਇੰਡੀਅਨ ਹੀ ਇੰਡੀਅਨ ਆ ਜਿਹੜੇ ਇੰਨੇ ਪ੍ਰਭਾਵ ਇਹ ਚੀਜ਼ ਨਾਲ ਪ੍ਰਭਾਵਿਤ ਹੋਣਗੇ, ਲੋਕ ਉਹਨਾਂ ਦੀਆਂ ਨੌਕਰੀਆਂ ਜਾਣਗੀਆਂ, ਘਰੇ ਬੈਠਣਗੇ। ਪਰ ਤੁਸੀਂ ਆਪਣਾ ਕਮੈਂਟ ਕਰ ਸਕਦੇ ਆ, ਇਹਦੇ ਵਿੱਚ ਤੁਹਾਡਾ ਕੋਈ ਵੀ ਡਰਨ ਦੀ ਜ਼ਰੂਰਤ ਨਹੀਂ ਕਿ ਤੁਹਾਡੇ ਤੱਕ ਪਹੁੰਚ ਹੋ ਜਾਊਗੀ ਜਾਂ ਕੁਝ ਵੀ ਹੋ ਜਾਊਗੀ। ਤੁਹਾਨੂੰ ਪਤਾ ਹੀ ਹੈ ਜਾਰਜ ਨੇ ਵੀ ਕੇਸ ਕੀਤਾ ਸੀ, ਜਿਹਦੇ ਕਰਕੇ ਸਟੇ ਲੱਗੀ, ਉਹਨੇ ਵੀ ਹਿੰਮਤ ਦਿਖਾਈ ਸੀ। ਸੋ ਤੁਹਾਨੂੰ ਵੀ ਦਿਖਾਉਣੀ ਪੈਣੀ ਹੈ। ਬਾਹਰ ਨਿਕਲੋ, ਡਰੋ ਨਾ, ਇਹ ਚੀਜ਼ਾਂ ਤੇ ਕਮੈਂਟ ਕਰੋ ਤਾਂ ਤੁਹਾਡਾ ਕੋਈ ਪੱਕਾ ਹੱਲ ਹੋ ਸਕੇ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕੀ ਚੀਜ਼ ਹੋ ਰਹੀ ਹੈ, ਕੀ ਨਹੀਂ ਹੋ ਰਹੀ। ਤੁਸੀਂ ਘਰ ਨਾ ਕਰਦੇ ਨਾ ਘਾਟ ਦੇ ਉਹ ਕੰਮ ਹੋ ਜਾਣਾ, ਨਾ ਤੁਸੀਂ ਟਰੱਕ ਚਲਾ ਸਕਦੇ ਆ, ਨਾ ਘਰ ਬੈਠ ਸਕਦੇ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਤੁਹਾਡੇ ਲੋਨ ਕਿੰਨੇ ਹੋਏ ਆ, ਤੁਹਾਡੇ ਘਰ ਦੇ ਖਰਚੇ ਇਹੀ ਜੌਬ ਤੋਂ ਚੱਲਦੇ ਪਏ ਆ, ਹੋਰ ਵੀ ਬਹੁਤ ਲੋਕਾਂ ਦੀਆਂ ਮਜਬੂਰੀਆਂ। ਸੋ ਇਸ ਚੀਜ਼ ਨੂੰ ਸੀਰੀਅਸ ਲਓ, ਆਵਾਜ਼ ਬਣੋ, ਡਰੋ ਨਾ। ਡਰ ਕੇ ਘਰ ਬੈਠਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਤੁਸੀਂ ਐਡੇ ਐਡੇ ਸਮੁੰਦਰ, ਐਡੇ ਐਡੇ ਜੰਗਲ ਪਾਰ ਕਰਕੇ ਇੱਥੇ ਪਹੁੰਚ ਗਏ, ਆਪਣੀ ਜਾਨ ਦਾ ਰਿਸਕ ਲੈ ਕੇ, ਇੰਨਾ ਇੰਨਾ ਪੈਸਾ ਲਾ ਕੇ ਇੱਥੇ ਤੱਕ ਪਹੁੰਚ ਗਏ, ਫਿਰ ਤੁਸੀਂ ਇੱਕ ਕਮੈਂਟ ਕਰਨ ਤੋਂ ਕਿਉਂ ਡਰ ਰਹੇ ਆ? ਸੋ ਪਲੀਜ਼ ਪਲੀਜ਼ ਤੁਹਾਨੂੰ ਕਰਨਾ ਚਾਹੀਦਾ ਤਾਂ ਕਿ ਤੁਹਾਡਾ ਪੱਕਾ ਹੱਲ ਹੋ ਸਕੇ। ਸੋ ਬਾਕੀ ਫਿਰ ਗੱਲ ਕਰਦੇ ਆ, ਕਿਉਂਕਿ ਟਰੰਪ ਨੂੰ ਵੀ ਮੋੜਾ ਪਿਆ। ਹੁਣ ਟਰੰਪ ਵੀ ਪਹਿਲਾਂ ਤੁਹਾਨੂੰ ਪਤਾ ਇਹਨੇ ਦੋ ਦੋ ਹਜ਼ਾਰ ਜ਼ੀਰੋ ਦੇਣ ਦਾ ਲਾਲਚ ਕੀਤਾ ਲੋਕਾਂ ਨੂੰ, ਹੁਣ ਇਹਨੇ ਇਹ ਵੀ ਕਿਹਾ ਹੋਇਆ ਕਿ ਮੈਨੂੰ ਬੰਦਿਆਂ ਦੀ ਵਾਕਈ ਲੋੜ ਆ। ਇੰਟਰਵਿਊ ਦੇ ਵਿੱਚ ਇਹਨੇ ਸਾਫ਼-ਸਾਫ਼ ਕਹਿਤਾ ਕਿ ਮੈਨੂੰ ਜ਼ਰੂਰਤ ਹੈ। ਇਹਦਾ ਮਤਲਬ ਕਿ ਆਉਣ ਵਾਲੇ ਦਿਨਾਂ 'ਚ ਬਿਹਤਰੀ ਲੱਗ ਹੋਏਗੀ, ਵੀਜ਼ਿਆਂ ਜ਼ਿਆਦਾ ਲੱਗਣਗੇ।
Does that mean the H one B visa thing will not be a big priority for your administration? Because if you want to raise wages for American workers, you can't flood the country with, with tens of thousands or hundreds of thousands of foreign workers.
Well, I agree, but you also do have to bring in talent. When a country co- no, no, you don't.
Well, we have plenty of talented people here.
No, you don't. Look, you're being no, you don't have you don't have certain talents, and you have to people have to learn.
We don't have talented people here?
You can't take people off an unemployment uh, like an unemployment line and say, I'm going to put you into a factory where we're going to make missiles, or I'm going to put you into.
How did we ever do it before?
Well, let me just, I'll give you an example.
When you and I were growing up.
In Georgia, they raided because they wanted illegal immigrants out. They had people from, from South Korea that made batteries all their lives.
Hyundai.
You know, making batteries are very complicated. It's not an easy thing and very dangerous, a lot of explosions, a lot of problems. They had like five or six hundred people.
Early stages to make batteries and to teach people how to do it. Well, they wanted them to get out of the country.
Mm.
You're gonna need that, Laura. I mean, I know you and I disagree on this. You can't just say uh, a country's coming in, gonna invest ten billion dollars to build a plant and gonna take people off an unemployment line who haven't worked in five years, and they're gonna start making uh, missiles.
Well, yeah. All right.
It
India ਨੂੰ ਪਹਿਲ ਮਿਲੇਗੀ ਹੁਣ। ਜਿੱਦਾਂ ਪਹਿਲਾਂ ਲੋਕ ਡਰ ਗਏ ਸੀਗੇ, ਜਿਨ੍ਹਾਂ ਦਾ ਫਿਊਚਰ ਸੀਗਾ, ਜਿਹਨੇ ਸੋਚਿਆ ਸੀਗਾ ਕਿ ਮੈਂ ਅਮਰੀਕਾ 'ਚ ਜਾਣਾ, ਸੁਪਨੇ ਸੀਗੇ, ਪਰ ਉਹ ਨਹੀਂ ਚਾਹੁੰਦੇ ਸੀਗੇ, ਨਾ ਉਹ ਇਹ ਹੱਕ 'ਚ ਸੀ ਮੈਂ ਡੋਂਕੀ ਲਾ ਕੇ ਜਾਣਾ, ਕਿਉਂਕਿ ਉਹ ਤਾਂ ਹੁਣ ਤੁਹਾਨੂੰ ਪਤਾ ਸਾਰਿਆਂ ਨੂੰ ਬੰਦ ਆ, ਉੱਥੇ ਤਾਂ ਕੋਈ ਜਾ ਹੀ ਨਹੀਂ ਸਕਦਾ, ਨਾ ਕੋਈ ਜਾਣਾ ਚਾਹੁੰਦਾ। ਜਿਹੜੇ ਲੋਕ ਪੜ੍ਹੇ ਲਿਖੇ ਸੀਗੇ, ਜਿਹੜੇ ਕਹਿੰਦੇ ਸੀ ਅਸੀਂ ਆਪਣੀ ਹੁਨਰ ਤੇ ਆਪਣੇ ਟੈਲੈਂਟ ਦੇ ਉੱਤੇ ਜਾਣਾ ਔਰ ਉਹਨਾਂ ਨੂੰ ਸਾਡੀ ਲੋੜ ਆ ਤੇ ਸਾਨੂੰ ਬਣਦੀ ਸਾਡੀ ਸੈਲਰੀ ਦਿੱਤੀ ਜਾਏਗੀ, ਪਰ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੂੰ ਵੀ ਟੈਨਸ਼ਨ ਸੀਗੀ, ਡਰ ਦਾ ਮਾਹੌਲ ਸੀਗਾ ਵੀ ਕੀ ਹੋਏਗਾ, ਕੀ ਨਹੀਂ ਹੋਏਗਾ। ਸੋ ਹੁਣ ਤੁਹਾਡੇ ਲਈ ਵੀ ਰਸਤੇ ਖੁੱਲ੍ਹ ਗਏ, ਆਉਣ ਵਾਲੇ ਦਿਨਾਂ 'ਚ ਬਹੁਤ ਬਿਹਤਰੀ ਹੋਏਗੀ ਇਸ ਚੀਜ਼ ਦੇ ਉੱਤੇ ਕਿ ਤੁਹਾਡੇ ਵੀਜ਼ਾ ਹੁਣ ਲੱਗਣਗੇ ਔਰ ਲੱਗਣੇ ਸਟਾਰਟ ਵੀ ਹੋ ਜਾਣੇ, ਕਿਉਂਕਿ ਟਰੰਪ ਨੇ ਖੁਦ ਮੰਨਿਆ ਕਿ ਮੈਨੂੰ ਲੋੜ ਆ ਮੇਰੀ ਕੰਟਰੀ ਨੂੰ ਟੈਲੈਂਟ ਦੀ, ਹੁਨਰਮੰਦ ਬੰਦਿਆਂ ਦੀ। ਸੋ ਇਹਦੇ ਵਿੱਚ ਸਟੂਡੈਂਟਾਂ ਲਈ ਵੀ ਰਾਹਤ ਦੀ ਭਰੀ ਖਬਰ ਆ ਕਿ ਸਟੂਡੈਂਟ ਲਈ ਵੀ ਉਹਨੇ ਕਿਹਾ ਕਿ ਮੈਨੂੰ ਇੱਥੇ ਸਟੂਡੈਂਟਾਂ ਦੀ ਜ਼ਰੂਰਤ ਆ, ਅਗਰ ਮੈਂ ਸਟੂਡੈਂਟਾਂ ਨੂੰ ਨਹੀਂ ਬੁਲਾਊਂਗਾ, ਬੰਦ ਕਰ ਦੂੰਗਾ ਬਿਲਕੁਲ, ਤਾਂ ਮੈਨੂੰ ਬਹੁਤ ਘਾਟਾ ਪਏਗਾ, ਮੇਰੀ ਸਰਕਾਰ ਨੂੰ, ਮੇਰੇ ਦੇਸ਼ ਨੂੰ ਬਹੁਤ ਹੀ ਜ਼ਿਆਦਾ ਘਾਟੇ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜਿੰਨੇ ਵੀ ਇੱਥੇ ਕਾਲਜ ਜਾਂ ਯੂਨੀਵਰਸਿਟੀਆਂ, ਉਹਨਾਂ ਦਾ ਜਿਹੜਾ ਬਿਜ਼ਨਸ ਆ ਉਹ ਠੱਪ ਹੋ ਜਾਏਗਾ, ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਏਗਾ ਅਗਰ ਇੱਥੇ ਇੰਟਰਨੈਸ਼ਨਲ ਸਟੂਡੈਂਟ ਨਹੀਂ ਆਉਣਗੇ। ਸੋ ਇਹ ਜਿਹੜੇ ਇੰਟਰਨੈਸ਼ਨਲ ਸਟੂਡੈਂਟਾਂ ਦੇ ਦਿਮਾਗ ਦੇ ਵਿੱਚ ਡਰ ਬਹਿ ਗਿਆ ਸੀਗਾ, ਜਿਹੜੇ ਆਉਣ ਵਾਲੇ ਸੋਚਦੇ ਸੀਗੇ, ਪੜ੍ਹਾਈ ਕਰ ਰਹੇ ਸੀਗੇ, ਉਹਨਾਂ ਦਾ ਏਮ ਸੀਗਾ, ਸੁਪਨਾ ਸੀਗਾ ਕਿ ਅਸੀਂ ਅਮਰੀਕਾ ਜਾ ਕੇ ਆਪਣੀ ਅਗਲੀ ਸਟੱਡੀ ਕੰਟੀਨਿਊ ਕਰਨੀ ਹੈ, ਅਸੀਂ ਉੱਥੇ ਜਾ ਕੇ ਆਪਣਾ ਫਿਊਚਰ ਬਣਾਉਣਾ। ਉਹ ਪਿਛਲੇ ਕੁਝ ਦਿਨਾਂ ਦੀ ਇੱਦਾਂ ਦੀਆਂ ਖਬਰਾਂ ਆ ਰਹੀਆਂ ਸੀ, ਡਰ ਗਏ ਸੀਗੇ, ਮਾਯੂਸ ਹੋ ਗਏ ਸੀਗੇ ਕਿ ਹੁਣ ਕੀ ਹੋਏਗਾ। ਪਰ ਹੁਣ ਤੁਹਾਡੇ ਲਈ, ਸਾਰਿਆਂ ਲਈ ਇਹ ਰਾਹਤ ਭਰੀ ਖਬਰ ਆ ਕਿ ਹੁਣ ਡੋਨਲਡ ਟਰੰਪ ਸਾਹਿਬ ਖੁਦ ਮੰਨ ਰਹੇ ਆ, ਖੁਦ ਕਹਿ ਰਹੇ ਆ ਕਿ ਆਓ, welcome. ਸੋ ਤੁਸੀਂ ਆਪਣੀ ਤਿਆਰੀ ਖਿੱਚ ਕੇ ਰੱਖੋ, ਆਪਣੀ ਪ੍ਰੈਕਟਿਸ ਕਰਦੇ ਰਹੋ, ਸਟੱਡੀ ਕਰਦੇ ਰਹੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਲੱਕ ਵੀ ਅਜ਼ਮਾਓ ਔਰ ਜੋ ਤੁਹਾਡਾ ਸੁਪਨਾ ਉਹਨੂੰ ਪੂਰਾ ਕਰੋ। I hope ਤੁਹਾਨੂੰ ਇਹ ਖਬਰਾਂ ਤੁਹਾਡੇ ਲਈ ਜ਼ਰੂਰੀ ਹੋਣਗੀਆਂ ਔਰ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ, ਹੈਲਪਫੁਲ ਰਹੀਆਂ ਹੋਣਗੀਆਂ। ਸੋ ਪਲੀਜ਼ ਅਗਰ ਤੁਸੀਂ ਇਹਨਾਂ ਦੇ ਬਾਰੇ ਕੁਝ ਵੀ ਕਹਿਣਾ ਜਾਂ ਪੁੱਛਣਾ ਹੋਇਆ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਔਰ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਲਈ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.